ਨਾ ਵੇ ਕਬੱਡੀ ਕਬੱਡੀ ਖੇਡਣੀ ਉਹ ਉਦੋਂ ਮਾਰੀ ਹੈ ਬੈਠ ਕੇ ਹਮੇਸ਼ਾ ਹੀ ਠਰਮੇ ਨਾਲ ਮਾਰ ਆਪਾਂ ਵੀ ਆਹ ਚੀਜ਼ਾਂ ਬਣਾਉਣੀਆਂ ਥਾਈ।
ਤੂੰ ਦੱਸ
ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਆਵੇ ਆਹ ਜਿਹੜੇ ਮਸਲਾ ਨਾ ਤੁਹਾਡੇ, ਆਹ ਜਿਹੜੇ ਇੱਥੋਂ ਲੈ ਕੇ ਆਹ, ਹੁਣ ਮੈਂ ਤਾਂ ਕੱਪੜੇ ਲਾਉਂਦੇ ਸ਼ਰਮ ਆਉਂਦੀ, ਆਹ ਚੀਜ਼ ਨਿਕਲੂਗੀ ਤੁਹਾਡੀ ਪੱਟਾਂ ਦੇ ਵਿੱਚ ਦੀ ਸਾਰੀ ਹਵਾ ਨਾ ਨੰਗੇ ਤੁਹਾਡੇ ਵੀ ਜਦੋਂ ਬੰਦਾ ਮਾਰਦਾ ਵਾ ਇਹਨੂੰ ਐ ਪ੍ਰੋਪਰ ਮਤਲਬ ਆਪਦਾ ਸਰੀਰ ਨੂੰ ਤਣ ਕੇ।
ਕਿੱਦਾਂ ਬੈਠ ਚੱਲ ਇੱਕ ਮੌਕਾ ਹੀ ਓਏ ਇੱਕੋ ਮੌਕਾ ਹੀ ਹੁਣ ਜੇ
ਚਲੋ ਦੋ ਮਿੰਟ ਮੈਂ
ਉਹ ਦੁਲਿਆ ਉਹ ਚੁੱਪ ਕਰੋ ਆਉਂਦੇ।
ਹਮ, ਆਹ ਇੱਕ ਇੱਥੇ ਰੁਕ ਜਾਣਾ, ਦੋ, ਤਿੰਨ, ਥਾਂ ਹੋ ਸਾਰਾ, ਚਾਰ, ਹੋਰ ਥਾਂ ਹੋ।
ਥੱਲੇ ਤੱਕ ਜਾ ਪੌੜੀ ਤੇ ਅੱਡੀਆਂ ਥੱਲੇ ਲਾ ਕੇ।
ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਚੱਲ ਸਿਗਰਾਜ ਕਿੱਧਰ ਗਏ ਕਿੱਦਾਂ ਖਿੱਚ ਵਿਚਕਾਰੋ ਯਾਰ ਤੁਹਾਡੇ ਸਾਰਿਆਂ ਨੂੰ ਪਿੰਦਰਾ ਖਿੱਚ ਗੁਰਪਿੰਦਰ ਖਿੱਚ ਪਿੰਦਰਾ ਖਿੱਚ
ਓ
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ।
ਇਹ ਚੁੱਪ ਲਾ ਜਸਵੀਰ ਤੇ ਉਹ ਮੇਰੇ ਨਾਲ ਉਹ ਨਹੀਂ ਉਹ ਸਿੱਧਾ ਨਹੀਂ ਜਾਂਦੇ ਤੁਸੀਂ
ਚਲੋ ਫਿਰ ਰਿਲੈਕਸ ਕਰ ਲਓ। ਫਿਰ ਉਹ ਤੋਂ ਬਾਅਦ ਕੰਟੀਨਿਊ ਫਿਰ ਤੁਹਾਨੂੰ ਦੱਸੂਗਾ 100 ਬੈਠ ਕਿਸ ਤਰ੍ਹਾਂ ਲਈ
ਅੱਜ ਅਸੀਂ ਨਹਿਰ ਤੇ ਵੜਾਣਾ ਚਲਾ ਦੁਲਿਆ
ਇੱਕ ਸੈੱਟ ਹੋਰ ਲਾ ਦਿੰਦੇ।
ਸਿੱਧਾ ਤੁਰੋ ਸਿੱਧਾ, ਘੁੰਮੀ ਕੀ ਜਾਂਦੇ ਜੋ? ਉਹ ਦੁਲਿਆ ਤੂੰ ਵਾਈ ਦੇ ਉੱਤੇ ਚੜੀ ਜਾਣਾ
ਓਏ ਤੁਸੀਂ ਸਾਰੇ ਸੁਹਾਗੀ ਨੂੰ ਚਿਬੜੇ ਉਹ ਚਲੋ ਉਧਰ ਵੇਟ ਤੇ।
ਖਿੱਚੋ ਖਿੱਚੋ ਚਲੋ ਹੁਣ ਬਾਹਰ ਕੱਢ ਦੋ ਸੁਹਾਗੀ
ਉਧਰ ਆ ਜਾਓ।
ਹੁਣ ਆ ਪੰਜਾਬ
ਸੁਹਾਗੀ ਕੱਢ ਦਿਓ, ਸੱਟ ਨਾਲ ਲਵਾ ਲਿਓ। ਇੱਥੇ ਮਾਰੋ ਪਕੜਾ ਪਕੜਾ ਇਹਨੇ ਮਾਰਨੀਆਂ ਆਪਦੀਆਂ।
ਆ ਜਾਓ ਇੱਧਰ ਘੁਲੋ ਇੱਧਰ ਸਾਈਡ ਤੇ ਹੋਵੇ।
ਆਇਆ ਆਇਆ ਪਿੰਦਰਾ ਮੋਦੀ ਮੋਦੀ ਮੋਦੀ।